ਮਾਨ ਸਾਹਿਬ, ਇੱਕ ਤਾਂ ਸਹਿਣੇ ਦੀ ਆਪਣੇ ਫੜਾਂ ਦੀ ਪ੍ਰੋਬਲਮ ਆ ਜੀ, ਫੜ ਛੋਟੇ ਆ ਜੀ। ਇੱਕ ਸ਼ੈੱਡ ਦੀ ਪ੍ਰੋਬਲਮ ਆ ਜੀ, ਕਦੋਂ ਕਣੀ ਆ ਆ ਜਾਂਦੀਆਂ, ਬਾਰਿਸ਼ ਹੋ ਜਾਂਦੀ ਹੈ ਨਾ ਜੀ, ਉਦੋਂ ਪ੍ਰੋਬਲਮ ਆਉਂਦੀ ਹੈ ਜੀ।
ਤੇ ਲੈਟਰੀਨਾਂ ਵੀ ਨਹੀਂ ਹੈਗੀਆਂ?
ਹਾਂਜੀ ਹਾਂਜੀ।
ਤੇ ਪਾਣੀ ਦਾ ਇੰਤਜ਼ਾਮ ਹੈ ਨਹੀਂਗਾ?
ਪਾਣੀ ਦਾ ਇੰਤਜ਼ਾਮ ਹੈਗਾ ਜੀ, ਲੈਟਰਿੰਗਾਂ ਦਾ ਹੈ ਨਹੀਂਗਾ ਜੀ।
ਕਿੱਥੇ ਹੈ? ਅੱਧੇ ਤਾਂ ਕਿਸਾਨ ਕਹੀ ਜਾਂਦੇ ਪਾਣੀ ਦਾ ਪ੍ਰਬੰਧ ਨਹੀਂ ਹੈ।
ਤੇ ਮੋਟਰਾਂ ਲੱਗੀਆਂ ਹੋਈਆਂ ਜੀ ਇੱਧਰ।
ਹੈਂ?
ਲੱਗੀਆਂ ਹੋਈਆਂ ਜੀ ਮੋਟਰਾਂ।
ਵਿੱਚ ਘੱਟ ਕਹਿੰਦੇ ਸੀਗੇ ਜੀ, ਇੱਧਰ ਟਿਕਾਉਣ 'ਚ ਨਾ ਉਹਨਾਂ ਨੇ ਦਿਖਾਇਆ ਥੋੜਾ ਜਿਹਾ।
ਚਲੋ ਫਿਰ ਇਹ ਐਤਕੀ ਨਾ ਜਿਹੜਾ ਬੀਜ ਹੈ ਕਣਕ ਦਾ, ਉਹ ਸੁੰਗੜਿਆ ਹੋਇਆ ਦਿਖਿਆ ਮੈਨੂੰ, ਜਿਹੜਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੇ ਪੰਜਾਬ ਸਰਕਾਰ ਨੂੰ ਤੇ ਯੂਨੀਵਰਸਿਟੀ ਜਿਹੜੀ ਐਗਰੀਕਲਚਰ ਹੈ ਉਸ ਨੂੰ ਪਤਾ ਕਰਨਾ ਚਾਹੀਦਾ ਕਿ ਐਤਕੀ ਜਿਹੜੀ ਕਣਕ ਦਾ ਦਾਣਾ ਹੈ ਉਹ ਸੁੰਗੜ ਕਿਉਂ ਗਿਆ ਹੈਗਾ। ਇਹ ਬਹੁਤੀ ਗੱਲ ਹੈਗੀ ਹੈ। ਫਿਰ ਜਿਹੜੇ ਮਜ਼ਦੂਰ ਹੈ, ਬੀਬੀਆਂ ਹੈਗੀਆਂ, ਉਹਨਾਂ ਨਾਲ ਮੈਂ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਸਾਢੇ ਚਾਰ ਸੌ ਰੁਪਈਆ ਦਿਹਾੜੀ ਮਿਲ ਰਹੀ ਹੈ, ਜਿਹੜੀ ਮੈਂ ਸਮਝਦਾ ਰੇਟ ਠੀਕ ਹੈ। ਤੇ ਹੋਰ ਇਹਦੀ ਚਾਰ ਦੀਵਾਰੀ ਵੀ ਹੋਣੀ ਚਾਹੀਦੀ ਹੈ। ਤੇ ਇੱਥੇ ਕਿਸਾਨਾਂ ਦਾ ਦੀ ਜਿੰਸ ਜ਼ਿਆਦਾ ਆਉਂਦੀ ਹੈ, ਪਰ ਇੱਥੇ ਇੰਤਜ਼ਾਮ ਥੋੜ੍ਹਾ, ਇੰਤਜ਼ਾਮ ਨੂੰ ਵੀ ਵੱਡਾ ਕਰਨਾ ਪਊਗਾ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ। ਤੇ ਜਿਹੜੇ ਕਿਸਾਨ ਅੱਜ ਇਸ ਦਿਹਾੜੀ ਦੇ ਵਿੱਚ ਸਾਡੇ ਬਾਰਡਰਾਂ ਦੇ ਵਿੱਚ ਫਸੇ ਪਏ ਹੈ, ਖਨੌਰੀ ਵੀ ਹੈਗੇ ਹੈ, ਸ਼ੰਭੂ ਵੀ ਹੈਗੇ ਹੈ, ਹਰਿਆਣੇ ਦੇ ਵਿੱਚ ਵੀ ਹੈਗੇ ਹੈ, ਯੂਪੀ ਦੇ ਵਿੱਚ ਵੀ ਹੈ, ਉਹਨਾਂ ਦਾ ਆਪਾਂ ਨੂੰ ਸੋਚਣਾ ਪਊਗਾ ਕਿ ਉਹਨਾਂ ਦਾ ਜਿਹੜਾ ਸੰਤਾਪ ਹੈ ਉਹ ਕਿਵੇਂ ਹੱਲ ਹੋਊਗਾ। ਛੋਟੀ ਜਿਹੀ ਗੱਲ ਉਹਨਾਂ ਦੀ, ਉਹ ਕਹਿੰਦੇ ਆ ਕਿ ਇਹ ਸਾਡੀ ਇਹ ਜਿਹੜੇ ਕਰਜ਼ੇ ਹੈ ਉਹ ਮਾਫ ਕੀਤੇ ਜਾਣ। ਜਦੋਂ ਅੰਬਾਣੀ ਸ਼ਾਣੀ ਦੇ ਕਰੋੜਾਂ ਅਰਬਾਂ ਰੁਪਏ ਮਾਫ ਕਰ ਦਿੱਤੇ ਹੈ, ਜੇ ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਕਰਜ਼ੇ ਖਤਮ ਕੀਤੇ ਜਾਣ ਤਾਂ ਇੱਥੇ ਬਹੁਤ ਖੁਸ਼ੀ ਹੋਊਗੀ ਤੇ ਫਸਲ ਦੇ ਵਿੱਚ ਵਾਧਾ ਹੋਊਗਾ। ਫਿਰ ਐਮ ਐਸ ਪੀ ਹੈ, ਉਸ ਨੂੰ ਕਾਨੂੰਨੀ ਜਾਮਾ ਬਣਾਉਣਾ ਪਊਗਾ, ਜਿਹੜਾ ਕਿ ਇਹ ਸਰਕਾਰ ਨਹੀਂ ਕਰ ਰਹੀ। ਜਿੱਥੋਂ ਤੱਕ ਮੈਨੂੰ ਪਤਾ ਲੱਗ ਰਿਹਾ, ਜਿਹੜੇ ਜਿਹੜੇ ਇਲੈਕਸ਼ਨਸ ਹੋ ਰਹੇ ਹੈ, ਇਹ ਕਿਸਾਨਾਂ ਦੀ ਵਜ੍ਹਾ ਕਰਕੇ ਬੀਜੇਪੀ ਸੀਟਾਂ ਹਾਰ ਰਹੀ ਹੈ।
ਤਾਂ ਇਸ ਤਰ੍ਹਾਂ ਹੰਕਾਰ ਦੇ ਵਿੱਚ ਮੋਦੀ ਸਾਹਿਬ, ਸ਼ਾਹ ਜੀ ਤੇ ਦੂਸਰਾ ਜਿਹੜਾ ਵਿਦੇਸ਼ੀ ਵਜ਼ੀਰ ਹੈ ਜੈ ਸ਼ੰਕਰ ਜੀ, ਜਿਵੇਂ ਗੱਲਾਂ ਕਰਦੇ ਆ, ਸਿਕਿਉਰਿਟੀ ਐਡਵਾਈਜ਼ਰ ਉਹ ਗੱਲਾਂ ਕਰਦਾ, ਇਹ ਬੰਦ ਕੀਤੀਆਂ ਜਾਣ, ਨਿਮਰਤਾ ਦੇ ਨਾਲ ਕਰਨ। ਉਹ ਇੱਥੋਂ ਦੇ ਜ਼ਿੰਮੇਵਾਰ ਇਲੈਕਟਿਡ ਸਾਡੇ ਵਜ਼ੀਰ ਨੇ, ਅਫਸਰ ਨੇ।
ਪਹਿਲਾਂ ਪਹਿਲਾਂ ਜੀ ਕਹਿੰਦੇ ਸੀ ਵੀ ਰੇਨ ਰੇਨ ਟੱਚ ਆ, ਨਮੀ ਜ਼ਿਆਦਾ ਹੈ। ਹੁਣ ਚੱਲ ਪਿਆ ਕੰਮ, ਹੁਣ ਚੱਲ ਪਿਆ।
ਚੱਲ ਪਿਆ।
ਪਹਿਲਾਂ ਦੋ ਦਿਨ ਤਿੰਨ ਦਿਨ ਟਾਈਟ ਸੀ, ਹੁਣ ਕੰਮ ਚੱਲ ਪਿਆ, ਹੁਣ ਸ਼ੁਰੂ ਹੋਇਆ ਜੀ। ਕੱਲ ਦਾ ਕੰਮ ਸ਼ੁਰੂ ਹੋਇਆ, ਬੋਲੀ ਲਾਤੀ।
ਹੈ ਉਹਦੇ ਨਾਲ ਤਾਂ ਫਿਰ ਇਹ ਮੰਡੀਆਂ ਤਾਂ ਬੰਦ
ਹਾਂਜੀ, ਸੱਤਰ ਸੱਤਰ ਘਰ, ਸੱਤਰ ਘਰਾਣੇ ਬੰਦ ਹੋਣਗੇ ਜੀ। ਜ਼ਿਮੀਂਦਾਰ ਇਕੱਲਾ ਸੱਤਰ ਘਰਾਂ ਨੂੰ ਖਵਾ ਰਿਹਾ, ਉਹ ਇਕੱਲੇ ਖਾ ਕੇ ਆਪਦੇ ਕੋਲ ਲੈ ਕੇ।
ਨਹੀਂ। ਤੁਹਾਡਾ ਆੜ੍ਹਤੀਆਂ ਦਾ ਕੀ ਹੋਊ?
ਆੜ੍ਹਤੀਆ ਖਤਮ ਹੋ ਜਾਣਗੇ ਜੀ।
ਫਿਰ ਕੋਈ ਲਿਖ ਕੇ ਦੇ ਸਕਦਾ ਮੈਨੂੰ ਸਾਰੀ ਇਹਨਾਂ ਦੀ ਤਬੀਅਤ ਤੇ ਦੁੱਖ?
ਐਸੋਸੀਏਸ਼ਨ ਤੋਂ ਲਿਖਾ ਦੇਣਗੇ, ਐਸੋਸੀਏਸ਼ਨ ਤੋਂ ਲਿਖਾ ਦੇਣਗੇ,
ਐਸੋਸੀਏਸ਼ਨ ਤੋਂ ਲਿਖਾ ਕੇ ਦੇ ਦੇਣਾ।
ਕਦੋਂ?
ਲਿਖਾ ਕੇ ਤੇ ਜਦੋਂ ਤੁਸੀਂ ਕਹੋ ਅਸੀਂ ਲਿਖਾ ਕੇ ਦੇ
ਮੈਂ ਤਾਂ ਜਲਦੀ ਤੋਂ ਜਲਦੀ ਮੰਗਦਾ।
ਕੱਲ ਨੂੰ ਦੇ ਦੇਂਗੇ ਜੀ ਤੁਹਾਨੂੰ, ਕੱਲ ਨੂੰ ਦੇ ਦੇਂਗੇ।
ਮੈਂ ਤਾਂ ਪਾਰਲੀਮੈਂਟ ਪਾਰਲੀਮੈਂਟ
ਅੱਜ ਲਿਖਵਾ ਕੇ ਦੇ ਦਿਓ ਜੀ।
ਅੱਜ ਲਿਖਾ ਕੇ ਅਸੀਂ ਮੀਟਿੰਗ ਬੁਲਾ ਕੇ ਤੁਹਾਨੂੰ ਲਿਖਾ ਕੇ ਦੇ ਦੇਂਗੇ।
ਮੈਂ ਤਾਂ ਮੈਂ ਤਾਂ ਸੈਂਟਰ ਨੂੰ ਲਿਖੂੰਗਾ।
ਦੇ ਦਿਓ ਜੀ
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
ਕਿ ਮੈਨੂੰ ਫੜਾ ਦੇ।
ਅੱਜ ਬਾਰਿਸ਼ ਪੈ ਗਈ, ਅਸੀਂ ਬੈਠਾਂਗੇ, ਕੋਈ ਪ੍ਰਬੰਧ ਨਹੀਂ। ਪੰਦਰਾਂ ਪੰਦਰਾਂ ਦਿਨ ਹੋ ਗਏ ਤੇ ਸਾਨੂੰ ਬੈਠਾਂ ਨੂੰ। ਗਵਰਨਮੈਂਟ ਕਿਉਂ ਨਹੀਂ ਖਰੀਦੀ? ਸਾਰੀ ਮੰਡੀ 'ਚ ਕਿਹੜਾ ਦੇਖੋ ਜੋ ਕੋਈ ਪ੍ਰਬੰਧ ਹੋਵੇ।
ਨਹੀਂ, ਹੁਣ ਕੱਲ
ਨਾ ਸਾਨੂੰ ਪਾਣੀ ਦਾ, ਨਾ ਕੋਈ ਲੈਟਰਿਨ, ਨਾ ਵਾਸ਼ਰੂਮ, ਨਾ ਕੋਈ ਰਾਹ, ਨਾ ਇੱਟ ਲੱਗੀ ਆ ਇੱਥੇ।
ਨਾ ਕੱਲ
ਵੀਹ ਸਾਲ ਹੋ ਗਏ ਮੰਡੀ 'ਚ। ਤੁਸੀਂ ਦੱਸ ਦਿਓ ਜੀ,
ਕੋਈ ਚਾਰ ਦੀਵਾਰੀ, ਕੋਈ ਚਾਰ ਦੀਵਾਰੀ ਦਾ ਜੀ।
ਤੁਸੀਂ ਦੱਸੋ ਜੀ।
ਹਾਂ, ਚਾਰ ਦੀਵਾਰੀ ਵੀ ਹੈ ਨਹੀਂ ਮਤਲਬ
ਧੱਕਾ ਨਹੀਂ ਜਿਹੜਾ ਦੇਖ ਲੈ, ਅਜ ਤੋਂ ਬਿਨਾਂ ਕੁਛ ਨਹੀਂ। ਇੱਥੇ ਦਸ ਬੰਦੇ ਨਹੀਂ ਬਹਿੰਦੇ। ਉਤੋਂ ਬਾਰਿਸ਼ ਹੋਈ ਵੀ ਆ, ਜਾਵਾਂਗੇ ਕਿੱਥੇ? ਆੜ੍ਹਤ ਕੇ ਬਰਨਾਲੇ ਜਾਵਾਂਗੇ।
ਐਂ ਦੱਸੋ ਕਿ ਹੁਣ ਚੱਕਣ ਲੱਗ ਪਏ ਕਿ ਨਹੀਂ?
ਹੁਣ ਚੱਕਦੇ ਆ ਕੱਲ੍ਹ ਦੇ, ਅੱਜ ਆਇਆ ਟਰੱਕ, ਅੱਜ ਪਹਿਲੇ ਦਿਨ ਆਈਆਂ।
ਵੀ ਹੁਣ ਤੱਕ
ਮੈਂ ਕਰਦਾ,
ਕੋਈ ਪ- ਕੋਈ ਪ੍ਰਬੰਧ ਹੀ ਨਹੀਂ ਇੱਥੇ ਮੰਡੀ 'ਚ।
ਕੋਈ ਨਹੀਂ ਕਰਦਾ। ਮੈਂ ਸਾਡੀ ਰਿਪੋਰਟ ਉੱਤੇ ਭੇਜ, ਰਿਪੋਰਟ ਉੱਤੇ ਭੇਜ।
ਕਰੋ ਪ੍ਰਬੰਧ। ਆਵਾਜ਼।
ਕਣਕ ਉਹਦੇ ਤਾਂ ਆਉਂਦਾ ਸੀ ਬਾਰਾਂ ਪੰਜ ਮੁਕਤਸਰ ਜੀ, ਹੁਣ ਆਉਂਦਾ ਜੀ ਚੌਦਾਂ ਛੇ।
ਹਾਂ, ਇਹ ਵੀ ਚੱਕ ਦੋ ਜੀ ਅੱਜ ਤੋਂ ਇਹ ਸਾਰਾ।
ਗਿਆਰਾਂ ਦਿਨ ਹੋ ਗਏ ਜੀ,
ਦੇਖੋ, ਬਾਰਿਸ਼ ਆ ਰਹੀ ਹੈ ਤੇ ਹੁਣ
ਕੋਈ ਜੀ ਨਹੀਂ ਆਉਂਦਾ ਜੀ। ਸਿਰਫ ਇੱਕ ਦਿਨ ਕਿਸਾਨ ਯੂਨੀਅਨ ਦਾ ਕਰਕੇ ਆਏ ਸੀ, ਉਸ ਤੋਂ ਬਾਅਦ ਕੋਈ ਨਹੀਂ ਇੱਥੇ ਆਇਆ ਜੀ।
ਅ, ਤੁਹਾਡੀ ਫਸਲ ਆਏ ਨੂੰ ਕਿੰਨੇ ਦਿਨ ਹੋ ਗਏ?
ਗਿਆਰਾਂ ਦਿਨ ਹੋ ਗਏ ਜੀ।
ਉੱਤੇ ਕਿੰਨਾ ਮੋਇਸਚਰ ਆਇਆ ਸੀ?
ਉਹਦੇ ਬਾਰਾਂ ਪੰਜ ਆਉਂਦਾ ਸੀ, ਅੱਜ ਚੌਦਾਂ ਛੇ ਆਉਂਦਾ ਜੀ।
ਅੱਜ ਇੰਨੀ ਸੁੱਕਣ ਤੋਂ ਬਾਅਦ ਇੰਨੇ ਦਿਨ ਰਹਿ ਗਏ ਜੀ, ਪਲੀਜ਼ ਨੋਟ ਕਰੋ।
ਮਸ਼ੀਨਾਂ ਦੇ ਵਿੱਚ ਆਪਣਾ ਕੋਈ ਹੇਰ ਫੇਰ ਆ ਜਾਂ ਕੋਈ ਸਿਸਟਮ ਦੇ ਵਿੱਚ ਕੋਈ ਤੁਸੀਂ ਇਹਦੇ ਵਿੱਚ ਮਾੜਾ ਮੋਟਾ ਜੀ ਪਾਰਦਰਸ਼ੀ ਕਰੋ।
ਤੇ ਪ੍ਰਧਾਨ ਜੀ, ਗਿੱਲ ਸਾਹਿਬ, ਤੁ- ਤੁਸੀਂ ਦੱਸੋ ਕੋਈ ਗੱਲ। ਅੱਛਾ, ਤੇ ਪ੍ਰਧਾਨ ਜੀ ਹੋਰ ਕੋਈ ਗੱਲ?
ਬਸ ਠੀਕ ਆ ਜੀ। ਵੈਸੇ ਜਿਹੜੀ ਪਹਿਲਾਂ ਸੀਗੀ ਪ੍ਰੋਬਲਮ, ਮਤਲਬ ਜਿਵੇਂ ਨਮੀ ਦੀ ਪ੍ਰੋਬਲਮ ਸੀ ਦੋ ਤਿੰਨ ਦਿਨ ਦਾ, ਉਹਦੇ ਕਰਕੇ ਮਾਲ ਓਵਰ ਹੋ ਗਏ, ਇਕੱਠੇ ਹੋ ਕੇ ਫੜ ਚ ਜਗ੍ਹਾ ਹੀ ਹੈ ਨਹੀਂ, ਕੱਚਾ ਪੱਕਾ ਸਭ ਭਰ ਗਿਆ।
ਹਾਂ, ਹੂੰ ਅੱਜ ਜਿਹੜੀ ਆੜਤੀਆਂ ਵਾਲੀ ਤੁਸੀਂ ਸਮੱਸਿਆ ਦੱਸਿਆ, ਸਾਈਲੋ ਜਿਹੜੇ ਖੁੱਲ ਗਏ, ਪ੍ਰਧਾਨ ਜੀ ਨੂੰ ਅੱਜ ਤੁਸੀਂ ਬਣਾ ਕੇ ਦੇ ਦਿਓ।
ਹਾਂਜੀ ਹਾਂ, ਉਹ ਬਣਾ ਕੇ ਦੇ ਦਿਆਂਗੇ। ਉਹ ਤਾਂ ਬਹੁਤ ਜ਼ਿਆਦਾ ਸਾਨੂੰ ਤਕਲੀਫ ਆ ਜੀ, ਇਕੱਲੇ ਜ਼ਿਮੀਂਦਾਰ ਨੂੰ ਨਹੀਂ ਤਕਲੀਫ, ਸਾਰੀਆਂ ਸੱਤਰ ਕੌਮਾਂ ਨੂੰ ਤਕਲੀਫ ਆ।
ਪਰ ਉਹਦੀ ਗੱਲ ਕੋਈ ਨਹੀਂ ਕਰ ਰਿਹਾ ਸਿਵਾਏ ਅਸੀਂ ਪੁੱਛ ਰਹੇ ਹਾਂ ਤੁਹਾਨੂੰ।
ਠੀਕ ਆ ਸਰ, ਠੀਕ ਹੈ ਜੀ।
ਤੇ ਆ ਹੁਣ ਦੇਖੋ, ਬੱਦਲ ਬਹੁਤ ਖਰਾਬ ਹੈ ਮੌਸਮ।
ਹਾਂਜੀ, ਮੌਸਮ ਹਾਂ, ਬਸ ਚੱਕੀ ਨਹੀਂ, ਹੁਣ ਤਾਂ ਲੱਗੇ ਹੋਏ ਆ।
ਕਦੋਂ ਚੱਕ ਦੇਣਾ ਤੁਸੀਂ ਸਾਰਾ?
ਇੱਕ ਹੋਰ ਆ ਜੀ ਆਪਣਾ।
ਕੋਈ ਮੈਨੂੰ ਬੋਰੀਆਂ ਭਰਦਾ ਤਾਂ ਦੇਖਦਾ ਨਹੀਂ।
ਇਹ ਤਿੰਨ ਕੁ ਵਜੇ ਲੱਗਦੇ ਜੀ, ਦੋ ਤਿੰਨ ਵਜੇ ਹਿਸਾਬ ਨਾਲ। ਪਹਿਲਾਂ ਚਕਾਈ ਕਰਾਉਂਦੇ, ਪੱਖਾ ਪੁੱਖਾ ਲਾਉਂਦੇ ਜੀ, ਬਾਅਦ 'ਚ ਫਿਰ
ਪੱਖਾ ਪੁੱਖਾ ਲੱਗਦਾ।
ਫਿਰ ਇਹ ਕਿੰਨੇ ਦਿਨਾਂ 'ਚ ਚੱਕਿਆ ਜਾਊ ਜਿਹੜਾ ਮੌਜੂਦਾ ਤੁਹਾਡੇ ਕੋਲ ਸਮਾਨ ਪਿਆ?
ਕਿੰਨੇ ਵਜੇ ਚੱਕੀ ਜੂ?
ਤੁਸੀਂ ਦੇਖੋ ਲਿਫਟ ਦੇ ਹਿਸਾਬ ਨਾਲ।
ਹੁਣ ਚੱਲੀ ਜਾਂਦੀ ਅੱਜ ਹੁਣ ਛੇ ਹਜ਼ਾਰ ਕੱਟਣਾ ਭਰਾਉਣ ਲੱਗ ਗਿਆ ਜੀ, ਛੇ ਹਜ਼ਾਰ ਹੀ ਬਣਾ ਦੇ ਅੱਜ ਅੱਜ
ਅੱਜ ਬਾਰਾਂ ਹਜ਼ਾਰ ਦੀ ਲਿਫਟ ਹੋ ਗਈ।
ਬਾਰਾਂ ਹਜ਼ਾਰ ਹੋ ਜੂ ਆਪਾਂ ਨੂੰ, ਹੋਊਗੀ ਬਾਰਾਂ ਦੀ ਤਾਂ।
ਦਸ ਕੁ ਦਿਨਾਂ ਦਾ ਕੰਮ ਹੋਊ।
ਹੈਗਾ ਹੀ ਦਸ
ਦਸ ਵੱਧ ਲੱਗਣਗੇ, ਵੱਧ ਲੱਗ
ਹੁਣ ਵੱਡੀ ਹੈ ਨਾ ਜੀ ਮੰਡਾ।
ਤੇ।